ਇਹ ਅਕਾਲੀ ਦਲ ਨੂੰ ਨਵਾਂ ਅਕਾਲੀ ਦਲ ਲੋਕ ਵੇਖਣ ਕਿ ਜਾਂ ਪੁਨਰ ਸੁਰਜੀਤੀ ਵਾਲੇ ਪਾਸੇ, ਕਿਹੜੀ ਨਜ਼ਰ ਨਾਲ ਵੇਖਣ?
ਵੇਖੋ ਜੀ, ਪੁਨਰ ਸੁਰਜੀਤੀ ਵਾਲਾ। ਉਹ ਜਿਹੜਾ ਪੁਰਾਣਾ ਤਾਂ ਉਹ ਤਾਂ ਕਹਿੰਦਾ ਵੀ ਮੈਂ ਭਾਵੇਂ ਇਕੱਲਾ ਹੀ ਰਹਿ ਜਾਂ, ਮੈਂ ਨਹੀਂ ਛੱਡਣਾ, ਕਿਉਂਕਿ ਉਹਨਾਂ ਨੂੰ ਜਿਹੜਾ ਸਵਾਦ ਪੈ ਗਿਆ ਨਾ ਵੀ ਇੰਨਾ ਕੁਝ ਬਣਾਇਆ, ਇੰਨੀਆਂ ਸਲਤਨਤ ਖੜ੍ਹੀ ਕੀਤੀ ਹੈ, ਰਿਸ਼ਤੇਦਾਰ ਸਾਰੇ ਰਜਾ ਤੇ ਆਪ ਰੱਜ ਗਿਆ, ਪੰਥ ਕੌਮ ਕਮਜ਼ੋਰ ਕਰ ਦਿੱਤੀ ਹੈ। ਇਸ ਕਰਕੇ ਇਹ ਅਕਾਲੀ ਦਲ ਦਾ ਪੁਨਰਗਠਨ ਹੋਣਾ, ਨਵਾਂ ਅਕਾਲੀ ਦਲ ਦੀ ਲੋਕਾਂ ਨੂੰ ਲੋੜ ਸੀ। ਉਹਦੇ 'ਚ ਉਹ ਵੀ ਜਿਹੜੇ ਚੰਗੇ ਬੰਦੇ ਆ ਜਾਣ, welcome ਕਰਾਂਗੇ ਉਹਨਾਂ ਨੂੰ ਵੀ।
ਸੁਖਬੀਰ ਸਿੰਘ ਬਾਦਲ ਜੀ ਨੇ ਤਾਂ ਕੁਝ ਦਿਨ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ, ਉਹ ਕਹਿੰਦੇ ਕਿ ਜਿਹੜੇ ਛੱਡ ਕੇ ਗਏ ਆ ਜਾਓ, ਮੈਂ ਮਾਫੀ ਮੰਗਦਾ ਜੇ ਮੇਰੇ ਕੋਲ ਗਲਤੀਆਂ ਹੋ ਗਈਆਂ।
ਮਾਫੀ ਅਕਾਲ ਤਖਤ ਤੇ ਮੰਗ ਕੇ ਮੁੱਕਰ ਗਿਆ ਤੇ ਤੁਹਾਡੀ ਮੇਰੀ ਮਾਫੀ ਨੂੰ ਉਹ ਕੀ ਸਮਝਦਾ ਵਾ? ਇਹ ਵੀ ਇਤਿਹਾਸਕ ਥਾਂ, ਅਕਾਲੀ ਫੂਲਾ ਸਿੰਘ ਦਾ ਥਾਂ ਵਾ, ਜਥੇਦਾਰ ਸੀ, ਜਥੇਦਾਰਾਂ ਦੀ ਮਰਜ਼ੀ ਦੇ ਨਾਲ ਹੀ, ਹੁਕਮ ਦੇ ਨਾਲ ਹੀ ਭਰਤੀ ਹੋਈ ਆ, ਜਥੇਦਾਰਾਂ ਦੇ ਹੁਕਮ ਦੇ ਨਾਲ ਹੀ ਅਕਾਲੀ ਦਲ ਦਾ ਪੁਨਰਗਠਨ ਹੋ ਰਿਹਾ ਵਾ। ਇਸ ਕਰਕੇ ਬਹੁਤ ਵਧੀਆ ਜਗ੍ਹਾ ਹੈ।
ਬੁਰਜ ਅਕਾਲੀ ਫੂਲਾ ਸਿੰਘ ਵਿਖੇ ਮੌਜੂਦ ਹਾਂ। ਥੋੜ੍ਹੀ ਦੇਰ ਤੱਕ ਪ੍ਰਕਿਰਿਆ ਚਾਲੂ ਹੋਊਗੀ। ਲੀਡਰ ਸਾਹਿਬਾਨ ਪਹੁੰਚਣੇ ਚਾਲੂ ਹੋ ਚੁੱਕੇ ਆ। ਸੁੱਚਾ ਸਿੰਘ ਛੋਟੇਪੁਰ ਸਾਡੇ ਨਾਲ ਆ। ਗੁਰਫਤਿਹ ਸਾਂਝ ਕਰਦੇ ਛੋਟੇਪੁਰ ਸਾਹਿਬ।
ਹਾਂ, ਫਤਿਹ ਜੀ।
ਕਿਵੇਂ ਹੋ? ਚੜ੍ਹਦੀ ਕਲਾ?
ਹਾਂ, ਬਿਲਕੁਲ ਚੜ੍ਹਦੀ ਕਲਾ ਜੀ, ਵਾਹਿਗੁਰੂ ਮਿਹਰ ਕਰੇਗਾ ਸੱਚੇ।
ਕੀ ਪ੍ਰਕਿਰਿਆ ਲੈ ਕੇ ਆ ਰਹੇ ਹੋ ਤੁਹਾਡੇ ਸਾਹਮਣੇ? ਕਿਹੜੀ ਪ੍ਰਕਿਰਿਆ ਹੋਊਗੀ? ਪ੍ਰਕਿਰਿਆ?
ਪ੍ਰਕਿਰਿਆ ਉਹ ਜੀ, ਜੋ ਅਕਾਲ ਤਖਤ ਸਾਹਿਬ ਨੇ 2 ਦਸੰਬਰ ਨੂੰ ਅਕਾਲ ਤਖਤ ਤੋਂ ਸੰਗਤ ਦੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਆ, ਉਹਦੇ ਅਕੋਰਡਿੰਗਲੀ ਸਾਰਾ ਕੁਝ ਹੋ ਰਿਹਾ, ਕਿਉਂਕਿ ਉਹਨਾਂ ਨੇ ਕਿਹਾ ਸੀ ਵੀ ਅਕਾਲੀ ਦਲ ਨੇ ਆਪਣੇ ਫਰਜ਼ ਨਹੀਂ ਨਿਭਾਏ, ਅਕਾਲੀ ਦਲ ਦੀ ਵਜ੍ਹਾ ਨਾਲ ਅੱਜ ਕੌਮ ਨੂੰ ਇਹ ਦਿਨ ਵੇਖਣੇ ਪੈ ਰਹੇ ਨੇ। ਅਕਾਲੀ ਦਲ ਸਾਰੀਆਂ ਸੀਟਾਂ ਤੇ ਜ਼ਮਾਨਤਾਂ ਜ਼ਬਤ ਕਰਾ ਬੈਠਾ। ਪੰਜਾਬੀ ਸੂਬੇ ਦੇ ਵਿੱਚ ਸਾਡਾ ਅਸੀਂ ਸੱਤਵੇਂ ਨੰਬਰ ਤੇ ਆ। ਬਰਗਾੜੀ ਕਾਂਡ ਹੋਇਆ ਤਾਂ ਕੁਛ ਨਹੀਂ ਕੀਤਾ। ਇਹ ਲੰਬਾ ਸਮਾਂ ਇਹਨਾਂ ਕੋਲ ਪਾਵਰ ਰਹੀ ਹੈ ਤਾਂ ਕੁਛ ਨਹੀਂ ਕੀਤਾ। ਜਿੰਨੀਆਂ ਤਿੰਨ ਇਲੈਕਸ਼ਨ ਹੋਈਆਂ, ਤਿੰਨਾਂ ਇਲੈਕਸ਼ਨਾਂ 'ਤੇ ਅਕਾਲੀ ਦਲ ਦਾ ਜਲੂਸ ਕੱਢ ਦਿੱਤਾ। ਤੇ ਉਹਨਾਂ ਨੇ ਇਹ ਕਿਹਾ ਸੀਗਾ ਵੀ ਸਾਰੇ ਇਕੱਠੇ ਹੋ ਆ, ਪੰਜ ਮੈਂਬਰੀ, ਸੱਤ ਮੈਂਬਰੀ ਬਣਾਈ ਸੀ, ਦੋ ਤਾਂ ਪਹਿਲਾਂ ਚੱਲ ਗਏ। ਉਹਨਾਂ ਫਿਰ ਪੰਜ ਮੈਂਬਰੀ ਨੂੰ ਹੁਕਮ ਕੀਤਾ ਵੀ ਤੁਸੀਂ ਡੈਲੀਗੇਟ ਬਣਾਓ ਲੀਗਲ ਤਰੀਕੇ ਦੇ ਨਾਲ, ਵੋਟਰ ਕਾਰਡ ਦੇ ਨਾਲ, ਆਧਾਰ ਕਾਰਡ ਦੇ ਨਾਲ, ਤੇ ਫਿਰ ਅਕਾਲੀ ਦਲ ਦੀ ਚੋਣ ਕਰਾ ਕੇ ਨਵਾਂ ਅਕਾਲੀ ਦਲ ਜਿਹੜਾ ਉਹਦੀ ਸਥਾਪਨਾ ਕਰੋ। ਤੇ ਉਹ ਉਹਦੇ ਅਕੋਰਡਿੰਗਲੀ ਅਸੀਂ ਸਾਰੇ ਕਰ ਰਹੇ ਹਾਂ, ਭਰਤੀ ਕੀਤੀ ਆ ਸਾਰਿਆਂ ਨੇ, ਡੈਲੀਗੇਟ ਬਣਾਏ ਆ, ਇਮਾਨਦਾਰੀ ਨਾਲ ਕੋਸ਼ਿਸ਼ ਕਰ ਰਹੇ ਹਾਂ ਭਈ ਸਾਰਿਆਂ ਨੂੰ ਨਾਲ ਲੈ ਕੇ ਚੱਲੀਏ ਔਰ ਚੰਗੇ ਤਰੀਕੇ ਨਾਲ ਚੋਣ ਜਿਹੜੀ ਆ ਸਰਬਸੰਮਤੀ ਨਾਲ ਹੋਵੇ।
ਪਰ ਸਾਹਿਬ, ਇਹ ਅਕਾਲੀ ਦਲ ਨੂੰ ਨਵਾਂ ਅਕਾਲੀ ਦਲ ਲੋਕ ਵੇਖਣ ਕਿ ਜਾਂ ਪੁਨਰ ਸੁਰਜੀਤੀ ਵਾਲੇ ਪਾਸੇ, ਕਿਹੜੀ ਨਜ਼ਰ ਨਾਲ ਵੇਖਣ?
ਵੇਖੋ ਜੀ, ਪੁਨਰ ਸੁਰਜੀਤੀ ਵਾਲਾ। ਉਹ ਜਿਹੜਾ ਪੁਰਾਣਾ ਤਾਂ ਉਹ ਤਾਂ ਕਹਿੰਦਾ ਵੀ ਮੈਂ ਭਾਵੇਂ ਇਕੱਲਾ ਹੀ ਰਹਿ ਜਾਂ, ਮੈਂ ਨਹੀਂ ਛੱਡਣਾ, ਕਿਉਂਕਿ ਉਹਨਾਂ ਨੂੰ ਜਿਹੜਾ ਸਵਾਦ ਪੈ ਗਿਆ ਨਾ ਵੀ ਇੰਨਾ ਕੁਝ ਬਣਾਇਆ, ਇੰਨੀਆਂ ਸਲਤਨਤ ਖੜ੍ਹੀ ਕੀਤੀ ਹੈ, ਰਿਸ਼ਤੇਦਾਰ ਸਾਰੇ ਰਜਾ ਤੇ ਆਪ ਰੱਜ ਗਿਆ, ਪੰਥ ਕੌਮ ਕਮਜ਼ੋਰ ਕਰ ਦਿੱਤੀ ਹੈ। ਇਸ ਕਰਕੇ ਇਹ ਅਕਾਲੀ ਦਲ ਦਾ ਪੁਨਰਗਠਨ ਹੋਣਾ, ਨਵਾਂ ਅਕਾਲੀ ਦਲ ਦੀ ਲੋਕਾਂ ਨੂੰ ਲੋੜ ਸੀ। ਉਹਦੇ 'ਚ ਉਹ ਵੀ ਜਿਹੜੇ ਚੰਗੇ ਬੰਦੇ ਆ ਜਾਣ, welcome ਕਰਾਂਗੇ ਉਹਨਾਂ ਨੂੰ ਵੀ।
ਸੁਖਬੀਰ ਸਿੰਘ ਬਾਦਲ ਜੀ ਨੇ ਤਾਂ ਕੁਝ ਦਿਨ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ, ਉਹ ਕਹਿੰਦੇ ਕਿ ਜਿਹੜੇ ਛੱਡ ਕੇ ਗਏ ਆ ਜਾਓ, ਮੈਂ ਮਾਫੀ ਮੰਗਦਾ ਜੇ ਮੇਰੇ ਕੋਲ ਗਲਤੀਆਂ ਹੋ ਗਈਆਂ।
ਮਾਫੀ ਅਕਾਲ ਤਖਤ ਤੇ ਮੰਗ ਕੇ ਮੁੱਕਰ ਗਿਆ ਤੇ ਤੁਹਾਡੀ ਮੇਰੀ ਮਾਫੀ ਨੂੰ ਉਹ ਕੀ ਸਮਝਦਾ ਵਾ? ਹਾਂ, ਉਹਨੇ ਅਕਾਲ ਤਖਤ ਤੇ ਮਾਫੀ ਮੰਗੀ, ਗੁਨਾਹ ਸਾਰੇ ਕਬੂਲੇ, ਉਹਦੇ ਬਾਅਦ ਫਿਰ ਕਹਿੰਦਾ ਉਹ ਤਾਂ ਮੈਂ ਉਸ ਤਰ੍ਹਾਂ ਮੰਨਿਆ ਸੀ ਵੀ ਗੱਲ ਮੁੱਕ ਜੇ।
ਉਹਨੇ ਤਾਂ ਅਕਾਲ ਤਖਤ ਨੂੰ ਦੋ ਤਿੰਨ ਵਾਰੀ ਬਿਟਰੇ ਕੀਤਾ ਵਾ, ਇਸ ਕਰਕੇ ਉਹਦੀ ਗੱਲ ਤੇ ਕੋਈ ਪੰਜਾਬੀ ਵਿਸ਼ਵਾਸ ਨਹੀਂ ਕਰਦਾ।
ਅੱਜ ਵਾਲਾ ਅਕਾਲੀ ਦਲ ਵੱਡੀਆਂ ਲੜਾਈਆਂ ਲੜੂਗਾ? ਪਾਣੀਆਂ ਦਾ ਮਸਲਾ ਵਾ, ਜੇ ਨਸ਼ੇ ਦੀ ਗੱਲ ਆ।
ਮਸਲੇ, ਜੋ ਪੰਜਾਬ ਦੇ ਮਸਲੇ ਆ, ਉਹ ਕਿਸਾਨਾਂ ਦਾ ਵਾ, ਉਹ ਮਜ਼ਦੂਰਾਂ ਦਾ ਵਾ, ਉਹ ਨਸ਼ੇ ਦਾ ਵਾ, ਉਹ ਬੰਦੀ ਸਿੰਘਾਂ ਦਾ ਵਾ, ਉਹ ਸ਼੍ਰੋਮਣੀ ਕਮੇਟੀ ਦੇ ਵਿੱਚੋਂ ਚੰਗੇ ਬੰਦੇ ਅੱਗੇ ਲਿਆਉਣ ਦਾ ਵਾ, ਚੰਗੇ ਤਰੀਕੇ ਨਾਲ ਅਕਾਲ ਤਖਤ ਦੇ ਜਥੇਦਾਰਾਂ ਦੀ ਸਿਲੈਕਸ਼ਨ ਹੋਵੇ, ਚੰਗੇ ਤਰੀਕੇ ਦੇ ਨਾਲ ਉਹਨਾਂ ਦੀ ਵਿਦਾਇਗੀ ਹੋਵੇ, ਉਹਨਾਂ ਦਾ ਮਾਣ ਸਤਿਕਾਰ ਹੋਵੇ। ਇਹ ਸਾਰੀਆਂ ਚੀਜ਼ਾਂ ਸਾਡੇ ਜ਼ਿਹਨ ਦੇ ਵਿੱਚ ਆ। ਉਹਦੇ ਵਾਸਤੇ ਜੋ ਵੀ ਸਾਨੂੰ ਕਰਨਾ ਪਿਆ, ਸ਼੍ਰੋਮਣੀ ਕਮੇਟੀ ਦੀ ਚੋਣ 14 ਸਾਲ ਦੀ ਨਹੀਂ ਹੋਈ ਤੇ ਸ਼੍ਰੋਮਣੀ ਕਮੇਟੀ ਦਾ ਸੱਤਿਆਨਾਸ਼ ਕਰ ਦਿੱਤਾ ਇਹਨਾਂ ਨੇ। ਅਰਬਾਂ ਖਰਬਾਂ ਦੀਆਂ ਜਾਇਦਾਦਾਂ ਇਹਨਾਂ ਨੇ ਲੋਕਾਂ ਨੂੰ ਲੁਟਾ ਦਿੱਤੀਆਂ ਨੇ। ਜੇ ਬਾਕੀ ਕਮਿਊਨਿਟੀਆਂ ਵਾਲੇ ਇੰਨੇ ਸਕੂਲ ਕਾਲਜ ਖੋਲ੍ਹ ਸਕਦੇ ਆ ਤੇ ਸ਼੍ਰੋਮਣੀ ਕਮੇਟੀ ਕਿਉਂ ਨਹੀਂ ਸੀ ਖੋਲ੍ਹ ਸਕਦੀ? ਗਰੀਬ, ਅੱਜ ਧਰਮ ਪਰਿਵਰਤਨ ਹੋ ਰਿਹਾ, ਜਿਹੜੇ ਗਰੀਬ ਲੋਕ ਨੇ ਉਹ ਕਦੀ ਨਹੀਂ ਸੀ ਦੂਜੇ ਪਾਸੇ ਜਾਂਦੇ ਜੇ ਉਹਨਾਂ ਦਾ ਮਾਣ ਸਤਿਕਾਰ ਸਿੱਖ ਕਰਦੇ। ਕਿਸੇ ਵੇਲੇ ਅੰਬੇਦਕਰ ਸਾਹਿਬ ਨੇ ਕਿਹਾ ਸੀਗਾ ਵੀ ਅਸੀਂ ਤਾਂ ਸਾਰੇ ਸਿੱਖ ਬਣਨ ਨੂੰ ਤਿਆਰ ਹਾਂ, ਅਸੀਂ ਚਾਹੁੰਦੇ ਹਾਂ ਅਸੀਂ ਸਾਰਿਆਂ ਨੂੰ ਗਲਵੱਕੜੀ ਚ ਲਈਏ, ਅਸੀਂ ਤੇ ਜਾਤ ਪਾਤ ਮਜ਼ਹਬ 'ਚ ਯਕੀਨ ਨਹੀਂ ਰੱਖਦੇ, ਅਸੀਂ ਤਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਹਾਂ। ਇਸ ਕਰਕੇ ਅਸੀਂ ਸਾਰੇ ਮਸਲੇ ਵੀ ਪੰਜਾਬ ਦੇ ਉਠਾਵਾਂਗੇ, ਸਾਰਿਆਂ ਨੂੰ ਨਾਲ ਲੈ ਕੇ।
ਛੋਟੇਪੁਰ ਸਾਹਿਬ, ਤੇਜਾ ਸਿੰਘ ਸਮੁੰਦਰੀ ਹਾਲ ਦੀ ਚਰਚਾ ਹੋਈ ਸੀ, ਭਾਈ ਗੁਰਦਾਸ ਹਾਲ ਦੀ ਚਰਚਾ ਹੋਈ ਤੇ ਇਸ ਟਾਈਮ ਤੇ ਇਕੱਠ ਬੁਰਜ ਅਕਾਲੀ ਫੂਲਾ ਸਿੰਘ ਵਿਖੇ ਹੋ ਰਿਹਾ, ਕਾਰਨ?
ਗੱਲ ਹੈ ਜੀ, ਅਸੀਂ ਉਹਨਾਂ ਨੂੰ ਜਾ ਕੇ ਲਿਖਤੀ ਬੇਨਤੀ ਕੀਤੀ ਸੀ। ਉਹਨਾਂ ਨੂੰ ਜੋ ਉਹਨਾਂ ਦੇ ਆਖੇ ਨੇ ਹੁਕਮ ਦੇਣਾ, ਕਿਉਂਕਿ ਧਾਮੀ ਸਾਹਿਬ ਦੀ ਆਪਣੇ ਤਾਂ ਉਹਨਾਂ ਦੇ ਕੋਈ ਸਟੈਂਡਿੰਗ ਹੈ ਨਹੀਂ। ਉਹ ਤਾਂ ਅਕਾਲ ਤਖਤ ਦਾ ਜਥੇਦਾਰ ਉਹਨਾਂ ਦੇ ਘਰ ਜਾਂਦਾ ਤਾਂ ਉਹਦਾ ਤਾਂ ਕਿਹਾ ਨਹੀਂ ਮੰਨਦੇ, ਸੁਖਬੀਰ ਜਾਂਦਾ ਤਾਂ ਉਹਦਾ ਮੰਨ ਲੈਂਦੇ ਆ। ਤਾਂ ਸੁਖਬੀਰ ਨੇ ਉਹਨਾਂ ਨੂੰ ਬਣਾਇਆ ਹੋਇਆ, ਸੁਖਬੀਰ ਨੇ ਕਹਿਤਾ ਹੋਣਾ ਵੀ ਇੱਥੇ ਨਹੀਂ ਕਰਨ ਦੇਣਾ, ਨਹੀਂ ਕਰਨ ਦਿੱਤੇ। ਫਿਰ ਕਿਸੇ ਨੇ ਕਿਹਾ ਜੀ ਗੁਰਦਾਸ ਹਾਲ ਦੇ ਦਿਓ। ਗੁਰਦਾਸ ਹਾਲ 'ਚ ਕਹਿੰਦੇ ਜੀ ਕਣਕ ਲਾਈ ਆ, ਰਿਪੇਅਰ ਚੱਲ ਰਹੀ ਆ, ਉੱਥੇ ਮਹਾਰਾਜ ਦਾ ਸਰੂਪ ਨਹੀਂ ਰੱਖ ਸਕਦੇ। ਜੇ ਮਹਾਰਾਜ ਦਾ ਸਰੂਪ ਨਹੀਂ ਅਸੀਂ ਰੱਖ ਸਕਦੇ ਤਾਂ ਫਿਰ ਅਸੀਂ ਕਰ ਵੀ ਕੀ ਸਕਦੇ ਹਾਂ? ਇਸ ਕਰਕੇ ਅਸੀਂ ਫਿਰ ਇੱਥੇ ਆ ਗਏ ਹਾਂ। ਇਹ ਵੀ ਇਤਿਹਾਸਕ ਥਾਂ, ਅਕਾਲੀ ਫੂਲਾ ਸਿੰਘ ਦਾ ਥਾਂ ਵਾ, ਜਥੇਦਾਰ ਸੀ, ਜਥੇਦਾਰਾਂ ਦੀ ਮਰਜ਼ੀ ਦੇ ਨਾਲ ਹੀ, ਹੁਕਮ ਦੇ ਨਾਲ ਹੀ ਭਰਤੀ ਹੋਈ ਆ, ਜਥੇਦਾਰਾਂ ਦੇ ਹੁਕਮ ਦੇ ਨਾਲ ਹੀ ਅਕਾਲੀ ਦਲ ਦਾ ਪੁਨਰਗਠਨ ਹੋ ਰਿਹਾ ਵਾ। ਇਸ ਕਰਕੇ ਬਹੁਤ ਵਧੀਆ ਜਗ੍ਹਾ ਹੈ।
ਅਕਾਲੀ ਦਲ ਦੇ ਪੁਨਰਗਠਨ ਦੇ ਨਵਾਂ ਜਥੇਦਾਰ ਕਿਹੜਾ ਹੋ ਸਕਦਾ? ਕਿਸੇ ਨਾਮ ਤੇ ਚਰਚਾ ਹੋਈ?
ਵੇਖੋ ਜੀ, ਸਾਰੇ ਠੀਕ ਠਾਕ ਹੋਣਗੇ, ਜੋ ਵੀ ਹੋਊਗਾ ਥੋੜ੍ਹੀ ਦੇਰ ਨੂੰ ਤੁਹਾਨੂੰ ਪਤਾ ਲੱਗ ਜਾਊਗਾ, ਸਰਬਸੰਮਤੀ ਨਾਲ ਹੋਊਗਾ ਸਭ ਕੁਝ।
ਸੁੱਚਾ ਸਿੰਘ ਛੋਟੇਪੁਰ ਨਾਲ ਸੀ ਸਾਡੇ, ਉਹ ਕਹਿੰਦੇ ਕਿ ਸਾਰਾ ਕੁਝ ਵਧੀਆ ਹੋਊਗਾ, ਥੋੜ੍ਹੀ ਦੇਰ ਤੱਕ ਪਤਾ ਲੱਗ ਜਾਊਗਾ, ਹਾਂ, ਪ੍ਰਧਾਨਗੀ ਦਾ ਤਾਜ ਕਿਹਦੇ ਸਿਰ ਤੇ ਸਜਦਾ। ਇਸ ਟਾਈਮ ਤੇਜਾ ਸਿੰਘ ਸਮੁੰਦਰੀ ਹਾਲ ਦੀ ਪਹਿਲਾਂ ਗੱਲ ਹੋਈ ਸੀ, ਫਿਰ ਭਾਈ ਗੁਰਦਾਸ ਹਾਲ ਦੀ ਗੱਲ ਹੋਈ, ਪਰ ਬੁਰਜ ਅਕਾਲੀ ਫੂਲਾ ਸਿੰਘ ਵਿਖੇ ਇੱਕ ਵੱਡੇ ਇਕੱਠ ਦੀਆਂ ਤਸਵੀਰਾਂ। ਇਸ ਇਕੱਠ ਦੇ ਵਿੱਚੋਂ ਵੇਖਦੇ ਹਾਂ ਨਵਾਂ ਅਕਾਲੀ ਦਲ, ਉਹਦਾ ਪ੍ਰਧਾਨ, ਪੁਨਰ ਸੁਰਜੀਤੀ ਵਾਲੀ ਗੱਲ ਹੋ ਰਹੀ ਆ, ਉਹਦੇ ਪ੍ਰਧਾਨ ਕੀ ਗਿਆਨੀ ਹਰਪ੍ਰੀਤ ਸਿੰਘ ਤਾਜ ਸਜਦਾ, ਕੀ ਬੀਬੀ ਸਤਵੰਤ ਕੌਰ ਪ੍ਰਧਾਨਗੀ ਵਾਸਤੇ ਅੱਗੇ ਆਉਂਦੇ ਆ ਕਿ ਜਾਂ ਕੁਝ ਬਦਲ ਆ, ਇਹ ਤੇ ਸਮੇਂ ਦੇ ਗਰਭ ਦੇ ਵਿੱਚ ਆ। ਗਿਆਨੀ ਹਰਪ੍ਰੀਤ ਸਿੰਘ ਇੱਥੇ ਪਹੁੰਚ ਚੁੱਕੇ ਆ। ਇਸ ਟਾਈਮ ਦੇ ਉੱਤੇ ਦਫ਼ਤਰ ਆ ਇੱਕ ਸਾਈਡ ਦੇ ਉੱਤੇ, ਉੱਥੇ ਬੈਠੇ ਆ, ਡੈਲੀਗੇਟ ਅੰਦਰ ਜਾ ਰਹੇ ਆ, ਡੈਲੀਗੇਟ ਚੁਣਨਗੇ ਕਿ ਕਿਹੜਾ ਪ੍ਰਧਾਨ ਬਣਨਾ ਵਾ। ਬਸ ਸਮੇਂ ਦੇ ਗਰਭ ਦੇ ਵਿੱਚ ਆ, ਥੋੜ੍ਹਾ ਕੁ ਸਮਾਂ ਇੰਤਜ਼ਾਰ ਕਰਨਾ ਪੈਣਾ। ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।